ਹਾਂ, ਉਹ ਹੈ ਨੀ ਮੁੱਢ ਤੋਂ ਸਪੋਰਟ, ਅਸੀਂ ਘਰੋਂ ਕਮਜ਼ੋਰ।
ਕਿਆ ਬਾਤ ਆ!
ਉਹ ਕਰੀ ਜਾਂਦੇ ਆ ਰਿਆਜ਼, ਛੱਡ ਰੱਬ ਉੱਤੇ ਡੋਰ। ਉਹ ਅੱਜ ਭਾਵੇਂ ਆਪਣੇ ਵੀ ਪੁੱਛਦੇ ਨਾ ਹਾਲ। ਉਹ ਅੱਜ ਭਾਵੇਂ ਆਪਣੇ ਵੀ ਪੁੱਛਦੇ ਨਾ ਹਾਲ, ਤੇ ਕੱਲ੍ਹ ਸਾਰਿਆਂ ਨੇ ਸਾਨੂੰ ਰੋਕ ਰੋਕ ਪੁੱਛਣਾ।
ਕਿਆ ਬਾਤ ਆ ਬਾਈ!
ਹੌਲੀ ਹੌਲੀ ਕਰਾਂਗੇ ਤਰੱਕੀਆਂ, ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ।
ਕਿਆ ਬਾਤ ਆ ਯਾਰ!
ਹੌਲੀ ਹੌਲੀ ਕਰਾਂਗੇ ਤਰੱਕੀਆਂ,
ਕਿਆ ਬਾਤ ਆ!
ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ।
ਹਾਂ, ਆਉਂਦੇ ਆਉਂਦੇ ਆਉਂਦੇ।
ਹੋਏ ਅਸੀਂ ਆਪ ਹੀ ਪਕਾਉਣੀ ਅਤੇ ਆਪ ਹੀ ਲਿਆਉਣੀ। ਰਹਿੰਦਾ ਰੋਟੀ ਦਾ ਫਿਕਰ, ਕਿੱਥੋਂ ਕੈਸਟ ਕਰਾਉਣੀ।
ਕਿਆ ਬਾਤ ਆ!
ਹੋਏ ਆਸ ਸਾਡੀ ਬਸ ਇੱਕ ਸੱਚੇ ਪਾਤਸ਼ਾਹ ਤੇ। ਉਹ ਮੱਥਾ ਟੇਕ ਉਹਦੇ ਦਰੋਂ ਮੰਗਦੇ ਆਂ ਸੁੱਖਣਾ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ। ਹੋ ਮੂੰਹ ਤੇ ਆ ਕੇ ਕਈ ਰਹਿੰਦੇ, ਐਵੇਂ ਪਿਆਰ ਜਿਹਾ ਦਿਖਾਂਦੇ। ਉਹ ਪਿੱਠ ਪਿੱਛੇ ਉਹੀ ਬੰਦੇ ਲੱਤਾਂ ਬਾਹਾਂ ਖਿੱਚੀ ਜਾਂਦੇ। ਆ ਗਿਆ ਅੱਜ ਟਾਈਮ ਕਿਤੇ ਸਾਡੇ ਉੱਤੇ ਚੰਗਾ, ਉਹ ਫਿਰ ਰੋਕਿਆ ਨਹੀਂ ਅਸੀਂ ਵੀ ਕਿਸੇ ਦੇ ਰੁਕਣਾ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਤੇ ਬੜਾ ਔਖਾ ਏ ਗਰੀਬੀ ਥੱਲੋਂ ਸਿਰ ਚੁੱਕਣਾ।
ਕਿਆ ਬਾਤ ਹੈ ਬਾਈ! ਲੈ ਬਾਈ ਪੰਜਾਬੀਓ, ਇਹਦਾ ਗੀਤ ਬਾਈ ਦਾ YouTube ਤੇ ਵੀ ਆਇਆ ਗਗਨ?
ਹਾਂਜੀ, ਹਾਂਜੀ।
YouTube ਤੇ ਆਇਆ ਵਾ ਬਾਈ ਗੀਤ, ਹਨਾ, ਸਰਚ ਵੀ ਮਾਰ ਲਿਓ, ਗਗਨ ਮੱਲਾ।
ਹਾਂਜੀ ਬਾਈ।
ਤੇ ਬਾਈ ਇਹਦਾ ਨੰਬਰ ਉੱਪਰ ਦੇਵਾਂਗੇ ਯਾਰ, ਹਨਾ। ਪਰ ਵਿਚਾਰ ਬਾਈ ਨੇ ਗੀਤ ਗਾਤਾ, ਪਰ ਗਰੀਬੀ ਯਾਰ ਉਵੇਂ ਹੀ ਆ। ਕਿਤੇ ਬਾਈ ਜਗਰਾਤਾ ਹੋਵੇ, ਕਿਤੇ ਫਕੀਰਾਂ ਦੇ ਹਨਾ ਮੇਲਾ ਹੋਵੇ, ਤੇ ਕਿਤੇ ਵੀ ਕੋਈ ਵੀ ਪ੍ਰੋਗਰਾਮ ਹੋਵੇ ਯਾਰ, ਬਾਈ ਦਾ ਨੰਬਰ ਅਸੀਂ ਉੱਪਰ ਦੇ ਦੇਣਾ, ਹਨਾ। ਇਹਨੂੰ ਬਾਈ ਬਣ ਕੇ ਸੰਪਰਕ ਜ਼ਰੂਰ ਕਰ ਲਿਓ ਯਾਰ। ਬਾਈ ਨੇ ਗੀਤ ਗਾਤਾ ਤੇ ਪਰ ਗਰੀਬੀ ਨਿਕਲੀ ਨਹੀਂ ਗਗਨੇ, ਨਿਕਲੀ ਨਹੀਂ?
ਬਿਲਕੁਲ ਜੀ।
ਮਾੜਾ ਨੰਬਰ ਤੂੰ ਬੋਲ ਹੀ ਦੇ ਆਪਦਾ, ਕਿੰਨਾ ਨੰਬਰ ਤੇਰਾ?
ਮੇਰਾ ਨੰਬਰ ਹੈ 9781272186 ਬਾਈ।
ਹਾਂ, ਉੱਪਰ ਵੀ ਮੈਂ ਲਿਖ ਦੂੰਗਾ, ਹਨਾ।
ਜੀ, ਜੀ।
ਲੈ ਬਾਈ, ਬੰਦੇ ਦੀ ਕੱਢ ਦਿਓ ਗਰੀਬੀ ਯਾਰ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ ਯਾਰ, ਹਨਾ। ਤੇ ਚਲੋ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਬਾਈ, ਠੀਕ ਆ, ਧੰਨਵਾਦ ਜੀ।